ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ ਤੇ ਅੱਜ ਦਾ ਬਲੌਗ ਸਟਾਰਟ ਕਰਨ ਲੱਗੇ ਆ ਆਪਾਂ ਦੁਕਾਨ ਤੋਂ। ਤੇ ਅਹ, ਕਾਫੀ ਦਿਨ ਹੋ ਗਏ ਸੀਗੇ, ਪਹਿਲਾਂ ਵੀ ਵੈਸੇ ਆਪਣੀ ਦੁਕਾਨ ਦੇ ਉੱਤੇ ਕੈਮਰਾ ਲੱਗਿਆ ਹੀ ਹੋਇਆ ਸੀਗਾ ਜਦੋਂ ਦੀ ਆਪਾਂ ਨੇ ਸ਼ਾਪ ਕਰੀ ਆ, ਪਰ ਉਹ ਪਲੱਗ ਦੇ ਵਿੱਚ ਪਾ ਕੇ ਨਾ ਐਵੇਂ ਹੀ ਰੱਖਿਆ ਹੋਇਆ ਸੀਗਾ। ਤੇ ਹੁਣ ਇਹ ਇਹ ਲਗਾ ਰਹੇ ਨੇ ਕੈਮਰਾ, ਇਹ ਕਹਿੰਦੇ ਆਪਾਂ ਜੜ ਦਿੰਦੇ ਆ। ਹਾਂਜੀ, ਹਾਂ ਪੁੱਤ,
ਉਰੇ ਆਉਣਾ ਹੈ, ਲੈ ਆਓ।
ਕੀ ਆ
ਚਲੋ ਉਹਨੂੰ ਬੈਟਰੀ ਨਾਲ ਲੈ ਆ ਜਾ ਜੀ।
ਆਉਣੇ
ਆਉਣਾ ਪੁੱਤ,
ਹੁਣ ਸੀ ਰਵਨੀਤ ਆਵਾਜ਼ਾਂ ਮਾਰੀ ਜਾਂਦੀ ਉਧਰ।
ਇੱਟਾਂ ਉੱਪਰ ਦੀ ਆਈ ਧਿਆਨ ਨਾਲ।
ਖੜ ਜਾ ਖੜ ਜਾ ਖੜ ਜਾ, ਮੈਂ ਹੀ ਲੈ ਕੇ ਜਾਊਂਗੀ। ਖੜ ਜਾ ਪੁੱਤ, ਮੈਂ ਲੈ ਕੇ ਜਾਊਂਗੀ। ਕੈਮਰਾ ਕੱਸੀ ਜਾਂਦੇ ਆ। ਚਲੋ, ਪਹਿਲਾਂ ਇਹਨਾਂ ਨੇ ਦੋ ਵਾਰੀ ਲਗਾਤਾ ਹਨਾ।
ਹੋਰ ਪਤਾ ਹੀ ਨਹੀਂ ਸੀ, ਉਹ ਉੱਥੇ ਲਾਇਆ ਸੀ ਉੱਤੇ ਉਹਦੇ।
ਅਹ ਪਹਿਲਾਂ ਪਹਿਲਾਂ ਤਾਂ ਉੱਥੇ ਇਹਨਾਂ ਨੇ ਉੱਪਰ ਲਗਾਇਆ, ਇੱਧਰ ਇੱਥੇ ਸੈੱਟ ਨਹੀਂ ਹੋਇਆ ਆਇਆ ਹੈਗਾ, ਫਿਰ ਨੀਚੇ ਲਗਾਇਆ, ਫਿਰ ਇਹਦਾ ਆਹ ਜਿਹੜਾ ਮਤਲਬ ਮੂੰਹ ਹੁੰਦਾ ਇਹਦਾ ਉੱਪਰਲੀ ਸਾਈਡ ਕਰਤਾ ਤੇ ਪੁੱਠਾ ਕਰਕੇ ਐਵੇਂ ਜੜਤਾ। ਤੇ ਹੁਣ ਮੈਂ ਇਹਨਾਂ ਨੂੰ ਕਿਹਾ, ਮਹਾ ਇਹ ਥੱਲੇ ਨੂੰ ਆਊਗਾ।
ਆਉਂਦੇ ਆ ਪੁੱਤ।
ਆ ਗਈ ਪੁੱਤ, ਲੱਗ ਗਿਆ।
ਲਓ ਜੀ, ਕੈਮਰਾ ਕਰਤਾ ਫਿੱਟ ਆਪਾਂ, ਦੇਖੋ ਚੱਲਣ ਲੱਗ ਗਿਆ।
ਆ ਜਾ ਵੀ।
ਪਹਿਲਾਂ ਨਾ ਕਿੱਦੇ ਦਾ ਇੱਥੇ ਪਿਆ ਸੀ, ਇੱਥੇ ਨਾ ਕੂਣੀ ਕਾਣੀ ਵੱਜਦੀ ਡਿੱਗਦਾ ਆ ਸੀ ਥੱਲੇ, ਥਾਂ ਕਿਉਂ ਭੀੜਾ ਗਾ ਇੱਥੇ। ਤੇ ਇੱਕ ਆ ਕਾਊਂਟਰ ਦਾ ਵੀ ਸਾਡਾ ਥੋੜਾ ਜਿਹਾ ਉਹ ਕਰਾਉਣ ਵਾਲਾ, ਕਾਊਂਟਰ ਨਾ ਥੋੜਾ ਜਿਹਾ ਇੱਥੋਂ ਵੱਢਣ ਵਾਲਾ। ਇਹ ਮਤਲਬ ਵੀ ਜਿਹੜਾ ਗੇਟ ਹੈਗਾ ਇਹ ਖੁੱਲਦਾ ਨਹੀਂ ਹੈਗਾ, ਤੇ ਆਹ ਵੱਢ ਇੱਥੋਂ ਥੋੜਾ ਜਿਹਾ ਵੱਢ ਕੇ ਵੱਧਰਾ ਇਹਦਾ, ਨਾਲੇ ਤਾਂ ਉਹ ਜਿਹੜੀ ਕੁਰਸੀ ਆਪਣੀ ਉਧਰ ਟਿਕ ਜੂਗੀ, ਕਾਊਂਟਰ ਹੋਰਾਂ ਨੂੰ ਹੋ ਜੂਗਾ। ਤੇ ਅੱਜ ਸਾਰੀ ਸੈਟਿੰਗ ਕਰਤੀ ਆਪਾਂ ਦੁਕਾਨ ਦੀ। ਪਹਿਲਾਂ ਕੈਮਰਾ ਉੱਥੇ ਲਾਉਂਦੇ ਸੀ, ਉੱਥੇ ਨਾ ਲਾ ਤਾਂ ਦਿੱਤਾ ਸੀ ਉਹ ਉਹ ਫੰਕਸ਼ਨ ਜੇ ਦਾ ਹੁਣ ਪਤਾ ਲੱਗਿਆ, ਇਹ ਮਤਲਬ ਵੀ ਟੇਢਾ ਵੀ ਹੋ ਜਾਂਦਾ, ਸਿੱਧਾ ਵੀ ਹੋ ਜਾਂਦਾ। ਅਸੀਂ ਫਿਰ ਇੱਥੇ ਕਰਤਾ ਸੀਗਾ ਵੀ ਚਲੋ ਦੇਖਾਂਗੇ ਸੈਟਿੰਗ ਕਰਕੇ, ਉਹ ਹੁਣ ਬਟਨ ਦਾ ਪਤਾ ਲੱਗ ਗਿਆ। ਇੰਨਾ ਵਧੀਆ ਕੈਮਰਾ, ਜੇ ਤੁਸੀਂ ਵੀ ਇਹ ਮੰਗਾਉਣਾ ਆਪਣੇ ਕੋਲੇ ਪਏ ਨੇ ਕਾਫੀ, ਬਾਹਲਾ ਵਧੀਆ ਕੈਮਰਾ ਸੀ, ਤਾਂਹੀਓ ਕਰਕੇ ਇਹ ਦੁਕਾਨ 'ਤੇ ਲਾਇਆ।
ਇਹਦਾ ਬਹੁਤ ਵਧੀਆ ਕੁਆਲਿਟੀ ਹੈ।
ਇਹਦੇ ਵਿੱਚ ਫੰਕਸ਼ਨ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਆਪਣਾ ਇਹ ਕੈਮਰੇ ਦੀ ਇੱਕ ਰਿਕਾਰਡ ਵੀਡੀਓ ਰਿਕਾਰਡ ਕਰੀ ਹੈ, ਤੁਸੀਂ ਵੀ ਦੇਖ ਲਿਓ ਉਹ, ਤੇ ਇਸ ਤੋਂ ਬਾਅਦ ਵੀਡੀਓ ਪਾ ਦਾਂਗੇ।
ਮੈਂ ਵੀ
ਉਹ ਆ ਰਿਕਾਰਡਿੰਗ ਵਿਚਾਲੇ ਆਪਾਂ ਕਲਿੱਪ ਲਾ ਦਾਂਗੇ, ਤੁਸੀਂ ਦੇਖਿਓ ਕਿੰਨੇ ਫੰਕਸ਼ਨ ਇਹਦੇ ਵਿੱਚ। ਰਿਕਾਰਡਿੰਗ ਭੇਜ ਸਕਦੇ ਹਾਂ ਆਪਾਂ ਕਿਤੇ ਵੀ ਬੈਠੇ। ਮੰਨ ਲਓ ਇਹ ਦੁਕਾਨ 'ਤੇ ਬੈਠੇ ਨੇ, ਮੈਂ ਬਾਹਰ ਫੋਨ ਲੈ ਕੇ ਕਿਤੇ ਬਾਹਰ ਆਂਗਾ ਹੈ ਨਾ, ਅਤੇ ਮੈਂ ਇਹਨਾਂ ਨੂੰ ਜੇ ਫੋਨ ਨਾਲ ਲੱਗਿਆ ਐਮਰਜੈਂਸੀ, ਇਹਨਾਂ ਨੂੰ ਰਿਕਾਰਡਿੰਗ ਕਰਕੇ ਇਹਦੇ ਵਿੱਚ ਕੈਮਰੇ ਵਿੱਚ ਭੇਜ ਸਕਦਾ ਨਾਲ ਦੀ ਨਾਲ, ਤੁਰ ਤੁਰੰਤ ਸੁਣਦੀ ਹੈਗੀ ਹੈ ਨਾ।
ਉਹ ਛੇਤੀ ਆ ਜਾ, ਮੱਛਰ ਵਾਲਾ, ਛੇਤੀ ਛੇਤੀ ਆ ਜਾ, ਵਾਲਾ ਗੰਦਾ ਹੈ। ਇਹਨੂੰ ਤਾਂ ਲੈ ਕੇ ਆਊਗਾ। ਸਾਰਾ ਸ਼ੀਸ਼ਾ ਮੱਛਰ ਕਿੰਨਾ ਨਾ ਕਰ। ਹੂੰ
ਘੈਂਟ ਆ ਨਾ ਚੀਜ਼, ਫੰਕਸ਼ਨ,
ਲਾਈਟ ਵਗੈਰਾ ਵਧੀਆ ਚੱਲਦੀ ਹੈ ਇਹਦੇ ਵਿੱਚ ਰਾਤ ਨੂੰ ਹਨਾ, ਤੇ tracking mode ਲੱਗਦਾ, ਅਲਾਰਮ ਵਾਲਾ
tracking mode, alarm mode,
ਜੇ ਆਪਾਂ ਲਾਈਟ
ਵੱਜਦਾ।
photo click
ਬੰਦ ਕਰ ਦਈਏ ਨਾ ਤਾਂ ਵੀ
ਹੂੰ
photo click ਹੋ ਜਾਂਦੀ ਆ।
ਇਹਦਾ ਜ਼ਿਆਦਾ ਚਾਨਣ ਹੁੰਦਾ।
ਜੇ ਲਾਈਟ ਬੰਦ ਕਰਦੀ ਤਾਂ ਚਾਨਣ ਇਹਦਾ ਜ਼ਿਆਦਾ ਹੁੰਦਾ ਕਹਿੰਦੇ, ਉਹ ਲਾਈਟ
ਆਹ ਲਾਈਟ, ਉਹ ਲਾਈਟ
ਹਾਂ, ਲਾਈਟ ਵਿਜ਼ਨ
ਚੱਲ।
ਜਿਹੜਾ ਹੁਣ ਚੱਲੀ ਜਾਂਦੀ ਹੈ।
ਆ, ਲਾਈਟ ਵਿਜ਼ਨ ਆ ਮਤਲਬ।
ਹਾਂ, ਬਾਕੀ ਸਾਰਿਆਂ ਨਾਲੋਂ ਮੇਨ ਗੱਲ ਤਾਂ ਇਹ ਵੀ ਇਹਦੇ ਵਿੱਚ ਰਿਕਾਰਡਿੰਗ ਹੁੰਦੀ ਹੈ, ਜੇ ਕੋਈ ਮਤਲਬ ਬੰਦਾ ਆ ਗਿਆ ਹਨਾ, ਕੋਈ ਵੀ ਆ ਗਿਆ, ਉਹਦੇ ਵਿੱਚ ਆਵਾਜ਼ ਆਊਗੀ, ਫਟਾਫਟ ਅਗਲਾ ਡਰ ਜੂਗਾ ਵੀ ਕੋਈ ਆ ਗਿਆ, ਵੀ ਕਿੱਥੋਂ ਬੋਲ ਰਹੇ ਆ, ਉਹਨੇ ਚ ਅਗਲਾ ਦੁਕਾਨ ਤੇ ਪਹੁੰਚ ਜੂਗਾ।
ਹਾਂ ਹਾਂ, ਸਹੀ ਗੱਲ ਆ। ਜਿਵੇਂ ਚੁੱਪ ਚਪੀਤੇ ਕੈਮਰੇ ਦੇਖਦੇ ਹਾਂ ਆਪਾਂ ਵੀਡੀਓ ਵੈਸੇ ਇਹ 'ਚ
ਹੂੰ
ਫਿਰ ਉੱਥੇ ਤਾਂ ਡਿੱਗ ਵੀ ਸਕੂਗਾ,
ਰਿਕਾਰਡਿੰਗ। ਜੇ ਤੁਸੀਂ ਦੁਕਾਨ 'ਤੇ ਨਹੀਂ ਹੈਗੇ, ਤੁਹਾਡੀ ਬਾਹਰ ਖੁੱਲ੍ਹ ਦੁਕਾਨ ਖੁੱਲ੍ਹੀ ਆ, ਕੋਈ ਆ ਰਿਹਾ ਦੁਕਾਨ 'ਤੇ, ਕੋਈ ਚੀਜ਼ ਚੱਕਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਰਿਕਾਰਡਿੰਗ ਭੇਜ ਦਿਓ ਅਤੇ ਆਪੇ ਬੰਦਾ ਭਾਜੂ ਡਰਦਾ ਮਾਰਾ ਹੈ ਨਾ।
ਆਏ ਆਉਂਦੇ ਹੋਏ ਆਉਂਦੇ ਹੋਏ ਆਏ ਆਉਂਦੇ ਕੋਲੇ ਰਹਿ ਜਾਣਾ ਡਿੱਗ ਜਾਊਗਾ। ਪਰ ਹਾਂਜੀ, ਪਤਾ ਨਹੀਂ ਲੱਗਣਾ ਵੀ ਕਿੱਥੋਂ ਬੋਲਦਾ ਆਵਾਜ਼ ਤਾਂ ਉਹਦੇ ਚ ਲੱਗਣੀ।
ਰੇਟ ਇਹਦਾ ਸਿਰਫ ਦੋ ਹਜ਼ਾਰ ਰੁਪਈਆ, ਆਹ ਪਏ ਆ ਆਪਣੇ ਕੋਲੇ ਵਾਧੂ ਕੈਮਰੇ ਤਾਂ, ਤੇ ਹੋਰ ਵੀ ਪਏ ਆ ਜੇ ਕਿਸੇ ਨੇ ਹੋਰ ਵੀ ਚਾਹੀਦੇ ਆ, ਬਹੁਤ ਪਏ ਆ ਤਾਂ ਆਪਣੇ ਕੋਲੇ।
ਬਹੁਤ ਸੇਲ ਹੋਏ ਆ। ਨਹੀਂ, ਅੱਧਾ ਹੀ ਕੱਟਿਆ, ਅੱਧਾ ਰਹਿ ਪਿਆ ਗਾ।
ਫਰਿੱਜ 'ਚ ਥੋੜਾ ਖਰਾਬ ਹੋ ਜਾਊਗਾ। ਉਹ ਕੱਟਿਆ ਖਰਾਬ ਹੋ ਜਾਂਦਾ ਪਾਪਾ।
ਫਰਿੱਜ 'ਚ ਤਾਂ ਨਹੀਂ ਖਰਾਬ? ਉਵੇਂ ਲਿਫਾਫੇ 'ਚ ਪਾ ਕੇ ਰੱਖਤਾ, ਕਾਹਨੂੰ ਖਰਾਬ ਹੁੰਦਾ।
ਆਏ ਨਹੀਂ ਹੁੰਦਾ ਹੁੰਦਾ ਖਰਾਬ।
ਤੇ ਡੈਡੀ ਦੇ ਘਟ ਗਏ ਸੈੱਲ, ਇਹ ਬੋਤਲ ਲਵਾਈ ਸੀ।
ਮੈਂ ਤਾਂ ਪਾਪੇ ਨੂੰ ਕਿਹਾ ਕੀ ਵੀ ਜਾਂ ਖਾ ਲਾ ਹੋਰ ਇੱਕ, ਤਿੰਨ ਚਾਰ ਪੀਸ ਪਏ ਆ ਨੇ, ਉਹ ਖਰਾਬ ਨਾ ਹੋ ਜਾਏ।
ਆਹ ਦੇਖੋ, ਪੱਟੀ ਜੀ ਬੰਨ ਲਈ ਹੱਥ ਤੇ, ਰੁਮਾਲ
ਉਹ ਸੈੱਲ ਤਾਂ ਫੜ ਜਾਂਦੇ ਨੇ ਇਹਦੇ।
ਰੁਮਾਲ ਬੰਨ ਰੱਖਿਆ, ਹੁਣ ਬੋਤਲ ਲਵਾਈ ਆ। ਸੈੱਲ ਘਟ ਗਏ ਸੀ। ਆ ਦੇਖੋ, ਡੈਡੀ ਨੂੰ ਲਿਆ ਕੇ ਦਿੱਤਾ ਸੀ ਆਪਾਂ ਨੇ ਆਹ ਕੀਵੀ, ਤੇ ਇੱਕ ਆਹ ਫਰੂਟ ਹੁੰਦਾ ਇਹਦਾ ਡਰੈਗਨ ਫਰੂਟ, ਇੱਕ ਨਾਰੀਅਲ ਵਾਲਾ ਪਾਣੀ। ਕਮੈਂਟ ਤੇ ਆਹ ਅੱਧਾ ਕੱਟ ਕੇ ਦਿੱਤਾ, ਅੱਧਾ ਹਜੇ ਪਿਆ ਗਾ। ਪਤਾ ਨਹੀਂ ਇਹ ਖਰਾਬ ਹੋ ਹੁੰਦਾ ਕਿ ਨਹੀਂ, ਮੈਨੂੰ ਤਾਂ ਲੱਗਦਾ ਖਰਾਬ ਨਹੀਂ ਹੁੰਦਾ।
ਕਿੱਥੇ ਡਰੈਗਨ ਜਾਂ
ਐਵੇਂ ਆ ਦੇਖੋ, ਇਹਦੇ ਵਿੱਚ ਹੀ ਰੱਖਤਾ ਇਹ, ਐਂ ਤਾਂ ਕਾਹਨੂੰ ਖਰਾਬ ਹੁੰਦਾ।
ਉਹ ਫਿਰ ਹੋਰ ਦੇ ਦੋ ਪਾਪੇ ਨੂੰ, ਖਰਾਬ ਨਾ ਹੋਏ, ਤੜਕੇ ਹੋਰ ਲਿਆਵਾਂਗੇ।
ਹੁਣ ਪੁੱਛ ਲਓ ਵੀ ਖਾਣਗੇ ਕਿ ਨਾ ਫਿਰ ਇੰਨਾ। ਹੁਣ ਪਹਿਲਾਂ ਕੀਵੀ ਖਾ ਲਿਆ, ਨਾਰੀਅਲ ਪਾਣੀ ਇਹ ਚ ਆ ਇਹਦੇ ਮੂਹਰੋਂ ਅੱਧਾ ਕੱਟ ਕੇ ਦੇਤਾ, ਪੁੱਛ ਲਓ।
ਇਹ ਤੋਂ ਕੱਟਿਆ ਕਿਹੜਾ ਤੁਸੀਂ? ਪਾਪਾ ਆ ਦੇ ਲੈ ਕੱਟ ਕੇ ਹੋਰ ਥੋੜਾ ਜਿਹਾ। ਆਹ ਖਾ ਲਾ, ਇਹ ਖਰਾਬ ਹੋਊਗਾ। ਉਹ ਕਹਿੰਦਾ ਇਹ ਤਾਂ ਇੱਕੋ ਦਮ ਖਾਣਾ ਹੁੰਦਾ ਗਾ।
ਖਰਾਬ ਥੋੜਾ ਹੁੰਦਾ ਹੁੰਦਾ।
ਉਹ ਤਾਂ ਚਲੋ ਸਾਫ ਤਾਂ ਇਹਦਾ ਖਰਾਬ ਹੋਊਗਾ।
ਉਹ ਕੀ ਉਹਨੇ ਦੱਸਿਆ ਹੋਊ ਭਾਈ ਨੇ, ਦੱਸ ਕੀ ਕਹਿੰਦਾ ਸੀ?
ਹੋਰ ਹੁਣ ਉਹ ਤਾਂ ਕਹਿੰਦਾ ਇਹ ਤਾਂ ਸੋਹਣੇ ਹੁੰਦਾ, ਤਾਂ ਖਾਣਾ ਚਾਹੀਦਾ ਹੈ।
ਵੀ ਸਾਰੇ ਹੀ ਖਾ ਲਓ ਕਹਿੰਦਾ, ਫਿਰ ਇਹ ਵੀ ਕੱਟ ਦੋ, ਫਿਰ ਇਹ ਵੀ ਕੱਟ ਦਾਂਗੇ।
ਹੋਰ ਲੈ ਇਹਨੂੰ ਕੱਟੋ ਤੁਸੀਂ
ਅ ਅ ਡੱਬ ਡੱਬਲਾ।
ਇਹਨੂੰ। ਆਹ ਤਾਂ ਮਿੱਤਰੋ ਦੇਖੋ, ਤੁਸੀਂ ਵੀ ਦੱਸਿਓ ਕਮੈਂਟ ਕਰਕੇ, ਤਾਂ ਕਈ ਵਾਰ ਖਰਾਬ ਹੋ ਜਾਂਦਾ ਹਨਾ ਕੱਟੀ ਹੋਈ ਚੀਜ਼। ਵੈਸੇ ਵੀ ਪਤਾ ਹੀ ਆ ਕੋਈ ਵੀ ਆ, ਚਲੋ ਖਰਾਬ ਨਾ ਵੀ ਹੋਵੇ, ਆਪਾਂ ਨੂੰ ਪਤਾ ਹੀ ਆ ਵੀ ਨੁਕਸਾਨ ਹੁੰਦਾ ਹੀ ਆ। ਕੱਟੀ ਹੋਈ ਚੀਜ਼ ਤਾਂ ਬੇਹੀ ਹੁੰਦੀ ਹੁੰਦੀ ਆ, ਕੋਈ ਵੀ ਲਾ ਲਓ। ਇਹ ਤਾਂ ਫਿਰ ਵੀ ਐਡਾ ਮਹਿੰਗਾ ਫਲ ਹੈਗਾ, ਇਹ ਤਾਂ ਖਰਾਬ ਵੀ ਹੋ ਸਕਦਾ। ਇਹ ਤਾਂ ਖਾ ਲਏ ਵਧੀਆ, ਚੰਗਾ ਹੀ ਆ ਬਾਬਾ, ਫਾਇਦਾ ਹੋਊਗਾ ਕੁਛ ਨਾ ਕੁਛ, ਕੱਲ੍ਹ ਨੂੰ ਹੋਰ ਲਿਆਵਾਂਗੇ। ਇਹਦਾ ਕੀ ਰੱਖਣਾ ਦੱਸੋ।
ਪਤਾ ਤਾਂ ਹੈਗਾ ਪਾਪੇ ਦਾ ਬਸ
ਤੇ ਇੱਕ ਡੈਡੀ ਵਾਸਤੇ ਆ ਲਿਆਂਦੇ।
ਅੱਧਾ ਹੀ ਮਸਾਂ ਦਿੱਤਾ।
ਡੈਡੀ ਇੱਕ ਤਾਂ ਗੱਲ ਨਹੀਂ ਮੰਨਦੇ ਕਿਸੇ ਦੀ।
ਕੀਵੀ।
ਆਹ ਕੀਵੀ ਲਿਆਂਦੇ ਸੀਗੇ,
ਇੱਕ ਨਾਰੀਅਲ ਦੇ ਜਾ।
ਇਹਦੇ ਵਿੱਚੋਂ ਇੱਕ ਪੀਸ ਖਾਧਾ ਤੇ ਕਹਿੰਦੇ ਤੜਕੇ ਖਾ ਲਾਂਗੇ।
ਨਾਰੀਅਲ ਉਹ
ਮੈਂ ਕਿਹਾ ਮੈਂ ਜਾਂ ਇਹਦਾ ਪੀਸ ਖਾ ਲਓ ਇੱਕ।
ਨਾਰੀਅਲ, ਇੱਕ ਨਾਰੀਅਲ ਜੂਸ ਲਿਆਂਦਾ ਸੀ।
ਇੱਕ ਨਾਰੀਅਲ ਲਿਆਂਦਾ ਸੀਗਾ, ਉਹ ਤਾਂ ਡੈਡੀ ਨੇ ਚਲੋ ਪੀ ਲਿਆ ਸੀ ਉਦੋਂ।
ਨਾ ਤਾਂ ਦਵਾਈ ਆਖੇ ਲੱਗਣ, ਇੱਕ ਤਾਂ ਆਖੇ ਵਾਲੇ ਘੱਟ ਲੱਗਦੇ।
ਬਾਕੀ ਹੋਰ ਦੱਸਿਓ ਮਿੱਤਰੋ ਕਮੈਂਟ ਕਰਕੇ ਜ਼ਰੂਰ, ਕੋਈ ਹੋਰ ਚੀਜ਼ ਤੁਹਾਡੇ ਦਿਮਾਗ ਤੇ ਲੱਗਦਾ ਹਨਾ ਵੀ ਕੀ ਆਪਾਂ ਖਵਾ ਸਕਦੇ ਹਾਂ ਸੈੱਲ ਘਟੇ ਹੋਣ ਬੰਦੇ ਦੇ,
ਕੀ ਹੁੰਦਾ? ਹਾਂ, ਸੈੱਲ ਘਟੇ ਤੋਂ ਕਮੈਂਟ ਕਰਕੇ ਦੱਸਿਓ।
ਕਮੈਂਟ ਕਰਕੇ ਜ਼ਰੂਰ ਦੱਸਿਓ। ਜਿੱਦੇ ਦੇ ਅਸੀਂ ਆਹ ਚੈਨਲ ਮਤਲਬ ਵੀ ਬਣਾਇਆ, ਉਹਦੇ ਦੀ ਸਾਨੂੰ ਬਹੁਤ ਚੀਜ਼ਾਂ ਦੀ ਨੌਲੇਜ ਹੋਈ ਆ ਵੀ ਚਲੋ ਹਨਾ, ਵਿੱਚ ਸਿਆਣੇ ਬੰਦੇ ਬਹੁਤ ਆਉਂਦੇ ਆ ਵੀ ਵਧੀਆ ਕਮੈਂਟ ਕਰਦੇ ਆ, ਵੀ ਜਿਹੜੇ ਦੱਸਦੇ ਆ ਨੌਲੇਜ ਬਾਰੇ ਹਨਾ, ਬਹੁਤ ਚੀਜ਼ਾਂ ਬਾਰੇ ਆਪਾਂ ਪੁੱਛਦੇ ਆ, ਉਹ ਚੀਜ਼ ਬਾਰੇ ਦੱਸਦੇ ਆ।
ਹੂੰ, ਕਮੈਂਟਾਂ ਨਾਲ ਤਾਂ ਬਹੁਤ ਹੁੰਦਾ।
ਇਹ ਚੀਜ਼ ਬਾਰੇ ਵੀ ਜ਼ਰੂਰ ਦੱਸਿਓ।
ਹੂੰ,
ਆਪਾਂ ਨੂੰ ਇਹ ਤਿੰਨ ਚੀਜ਼ਾਂ ਦਾ ਜ਼ਰੂਰ ਪਤਾ ਗਾ। ਇਹ ਆਪਾਂ ਲਿਆਏ ਸੀ ਡੈਡੀ ਵਾਸਤੇ। ਜਾਂ ਵੀ ਤੂੰ ਦੇ ਆ ਡੈਡੀ ਨੂੰ, ਪਾਪੇ ਨੂੰ ਦੇ ਆ ਪੁੱਤ,
ਚੱਕ ਕੇ ਫੜਾਇਆ। ਆ ਕੀ ਹੈ ਤੇਰੇ ਹੱਥ 'ਚ?
ਕਹਿੰਦੇ ਸਾਰਾ ਖਾ ਲਾ ਡੈਡੀ, ਇਹਦਾ ਤੜਕੇ ਲਿਆਵਾਂਗੇ ਹੋਰ, ਖਰਾਬ ਨਾ ਹੋ ਜੇ।
ਚੌਕ। ਅੱਛਾ,
ਕੀ ਹੁੰਦਾ ਹੈ ਡਰੈਗਨ?
ਖਾ ਲੈ ਦੋ ਪਾਣੀ।
ਆਪਾਂ ਆਪਾਂ ਤਾਂ ਵੰਡਣ ਲੱਗ ਜਾਂਦੇ, ਤੁਸੀਂ ਖਾ ਲਓ ਪਾਣਾ।
ਪਾਪਾ ਤਾਂ ਪਹਿਲਾਂ ਲੱਗ ਜਾਂਦਾ ਵੰਡਣ।
ਨਾਰੀਅਲ ਤੇਲ ਵੀ ਪਹਿਲਾਂ ਮੈਨੂੰ ਪਿਆਤਾ, ਕੀਵੀ ਕੀਵੀ ਮੈਨੂੰ ਧੱਕੇ ਨਾਲ ਖਵਾਤਾ, ਹੁਣ ਆ ਪਹਿਲਾਂ ਵੀ ਧੱਕੇ ਨਾਲ
ਤੇਲ ਨਹੀਂ, ਪਾਣੀ, ਨਾਰੀਅਲ ਤੇਲ। ਕਹਿੰਦੀ ਨਾਰੀਅਲ ਤੇਲ
ਐਡੀ ਕੁ
ਖਵਾਤਾ।
ਪਾਣੀ ਹੁੰਦਾ ਹੈ।
ਫਾੜੀ ਹੁੰਦੀ ਆ ਕੀਵੀ ਦੀ, ਪਾਪੇ ਨੇ ਉਹ ਵੀ ਜਵਾਕਾਂ ਨੂੰ ਵੰਡ ਦਿੰਦਾ।
ਓਏ ਸਾਰੀ ਪਹਿਲਾਂ ਪਹਿਲਾਂ ਪਾਪਾ ਮੈਨੂੰ ਕਹਿੰਦਾ ਕਹਿੰਦਾ ਕੀ ਵੀ ਖਾ ਲੈ, ਤੇਰੇ ਸੈੱਲ ਪੂਰੇ ਹੋ ਜਾਣਗੇ।
ਖਾ ਕੇ ਪਰਾਂ ਕਰ ਦੱਸ ਤੂੰ।
ਮੈਂ ਕਿਹਾ ਮੇਰੇ ਤਾਂ ਵੱਧ ਨੇਗੇ, ਘੱਟ ਨਹੀਂ ਹੈਗੇ।
ਚਲੋ ਬਲੈਕ ਬੋਰਡ ਹੀ ਬਣਾ ਰੱਖਿਆ ਨਮਾਰੀ ਨੂੰ ਪੀਤੇ ਨੇ ਨਾ ਪੁੱਤ।
ਕਿੰਨਾ ਸੋਹਣਾ ਹੈਗਾ ਕਿਸੇ ਕੋਲ ਇਹੋ ਜਿਹਾ ਬਲੈਕ ਬੋਰਡ?
ਇੱਕ ਨਾ ਸਾਨੂੰ ਬਹੁਤ ਸੋਹਣੇ ਕਮੈਂਟ ਕਰਦੇ ਆ, ਉਹ ਕਹਿੰਦੇ ਹੁੰਦੇ ਆ ਵੀ ਗੁੜੀਆ ਦਾ ਨਾਮ ਲਿਆ ਕਰੋ ਪੂਰਾ, ਹਨਾ।
ਨਾ ਤਾਂ ਨਾ ਤਾਂ ਸੀ ਸਹੀ ਭਾਈ ਨਾ ਜੇ ਜੀ ਸਪੈਲਿੰਗ।
ਗੱਲ ਸੁਣਿਓ, ਇੱਕੋ ਕਹਿੰਦੇ ਹੁੰਦੇ ਆ, ਕੀ ਨਾਮ ਆ ਉਹਨਾਂ ਦਾ?
ਹਾਂਜੀ, ਰਵਨੀਤ ਕੌਰ ਕਿਹਾ ਕਰੋ। ਹਾਂ, ਪੀਤੂ ਨਾ ਕਿਹਾ ਕਰੋ, ਇਹਦਾ ਨਾਮ ਪੂਰਾ ਲਿਆ ਕਰੋ ਕਹਿੰਦੇ।
ਰਵਨੀਤ ਕੌਰ।
ਨਹੀਂ, ਉਹਨਾਂ ਦਾ ਕੀ ਨਾਮ ਆ? ਬਲਜਿੰਦਰ ਸਿੰਘ।
ਹਾਂ, ਪਤਾ ਨੀ
ਉਹਨਾਂ ਨੇ ਕਿਹਾ ਸੀ, ਪਤਾ ਨਹੀਂ ਕਿੰਨਾ ਨੇ ਕਿਹਾ ਸੀ ਵੀ ਕਮੈਂਟ ਪੀਤੂ ਦਾ ਨਾਮ ਪੂਰਾ ਲਿਆ ਕਰੋ। ਪਤਾ ਕੀ ਆ, ਸੁਭਾਅ ਪੈ ਜਾਂਦਾ ਜੀ।
ਸਾਨੂੰ ਸੁਭਾਅ ਪੈ ਰਿਹਾ ਬਸ ਪੀਤੂ।
ਹਾਂਜੀ, ਉਸ ਕਰਕੇ ਅਸੀਂ ਮਾਫੀ ਚਾਹੁੰਦੇ ਆ।
ਉਹ ਵੈਸੇ ਜਦੋਂ ਕਈ ਵਾਰੀ ਆਵਾਜ਼ ਮਾਰਦੇ ਆ ਰਵਨੀਤ ਵੀ ਕਹਿ ਦਿੰਦੇ ਹੁੰਦੇ ਜਿਵੇਂ।
ਇਹ ਕਹਿ ਵੀ ਦਿੰਦੇ ਆ ਰਮਨੀਤ, ਪਰ
ਹਾਂ, ਬਸ
Very good.
ਜਿਹੜਾ ਮੇਰੀ ਆਦਤ ਆ ਗਈ, ਮੈਨੂੰ ਮੈਥੋਂ ਨਹੀਂ ਲਿਆ ਜਾਂਦਾ ਰਮਨੀਤ।
ਪੀਤੂ ਹੀ ਸੁਭਾਅ ਪੈ ਰਿਹਾ ਸਾਨੂੰ ਜ਼ਿਆਦਾ।
ਮੈਂ ਵੈਸੇ ਤਾਂ ਕਹਿ ਨਾ ਕਦੇ ਨਾ ਕਦੇ ਘਰੇ, ਪਰ ਮੈਥੋਂ ਜ਼ਿਆਦਾਤਰ ਮੈਂ ਪੀਤੂ ਹੀ ਕਹਿਣਾ ਹੁੰਦਾ ਇਹਨੂੰ ਪਿਆਰ ਦੇ ਵਿੱਚ।
Oh, very
ਬੱਚੇ ਨੂੰ ਜਦੋਂ ਕਹਿੰਦੇ ਆਪਾਂ ਪੀਤੂ, ਇਹ ਤਾਂ ਵੈਸੇ ਕਹਿ ਵੀ ਦਿੰਦੀ ਆ ਰਮਨੀਤ, ਮੈਂ ਤਾਂ ਪੀਤੂ ਹੀ ਕਹਿਣਾ ਹੁੰਦਾ ਇਹਨੂੰ।
ਤਾਰੇ
ਜਿਵੇਂ ਤੁਹਾਨੂੰ ਕਦੇ ਕਦੇ ਕਹਿ ਦਿੰਦੇ ਆ
ਉਸ ਕਰਕੇ ਵੀ ਚਲੋ ਅਸੀਂ ਕੋਸ਼ਿਸ਼ ਕਰਿਆ ਕਰਾਂਗੇ,
ਕਹਿਣਾ ਬਾਈ, ਰਵਨੀਤ ਕੌਰ ਕਹਿਣਾਗਾ।
ਰਵਨੀਤ ਕੌਰ ਕਹਿਣਾ ਬਾਈ
ਉਸ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ।
ਹੈ।
ਚਲੋ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਵੀ ਪੂਰਾ ਨਾਮ ਲਿਆ ਕਰਾਂਗੇ, ਹਨਾ।
ਜਿਵੇਂ ਜਿਵੇਂ ਤੁਹਾਨੂੰ ਕਦੇ ਕਦੇ ਕਹਿ ਦਿੰਦੇ ਹੁੰਦੇ ਵੀ ਸੰਦੀਪ, ਉਹ
ਹੂੰ ਇੱਕ ਸਾਨੂੰ ਇੱਕ ਨਾ ਹਰਪ੍ਰੀਤ ਕੌਰ ਹੁਸ਼ਿਆਰਪੁਰ, ਹਨਾ, ਤੇ ਉਹ ਭੈਣ ਨਾ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀ ਆ ਸਾਨੂੰ, ਇੰਨੇ ਸੋਹਣੇ ਕਮੈਂਟ ਕਰਦੀ ਆ।
ਸੰਦੀਪ। ਹੂੰ ਉਹਨਾਂ ਦੇ ਕਮੈਂਟ ਵਧੀਆ ਆਉਂਦੇ ਬਹੁਤ ਆਉਂਦੇ ਆ। ਹੂੰ
ਅਸੀਂ ਆਉਣ ਵਾਲੇ ਟਾਈਮ ਦੇ ਵਿੱਚ, ਥੋੜ੍ਹੇ ਟਾਈਮ ਦੇ ਵਿੱਚ ਉਹਨਾਂ ਨੂੰ ਅਸੀਂ ਗਿਫਟ ਜ਼ਰੂਰ ਭੇਜਾਂਗੇ, ਕਿ ਨਹੀਂ?
ਹਾਂ,
ਹੈਂ, ਕਮੈਂਟ ਵੀ ਉਹਨਾਂ ਦੇ ਪੰਜ ਛੇ ਕਮੈਂਟ ਉਹਨਾਂ ਦੇ ਪੱਕਾ ਹੁੰਦੇ ਨੇ।
ਹੁਣ ਸਹੀ ਹੈ ਮੰਮਾ?
vlog ਪਾਉਣ ਸਾਰ ਕਮੈਂਟ ਆ ਜਾਂਦੇ
ਹੁਣ ਦੇਖਿਓ, ਸਹੀ ਹੈ ਮੰਮਾ?
ਹਾਂ, vlog ਪਾਉਣ ਸਾਰ ਕਮੈਂਟ, ਤੇ ਇੰਨੇ ਸੋਹਣੇ ਸੋਹਣੇ ਕਮੈਂਟ, ਇੰਨੇ ਸੋਹਣੇ ਕਮੈਂਟ ਕਰਦੀ ਆ ਭੈਣ ਉਹ
ਸਹੀ ਹੈ ਜੀ ਤੇ ਸੀ।
ਸਾਨੂੰ। ਪਹਿਲੀ ਸਾਨੂੰ ਵੱਧ ਤਾਂ ਇਹ ਗੱਲ ਹੈ ਵੀ ਉਹ ਸਾਡੇ vlog ਦਾ ਵੇਟ ਕਰਦੇ ਆ। ਇਸ ਚੀਜ਼ ਦਾ ਸਾਨੂੰ ਪਤਾ ਲੱਗਦਾ ਵੀ ਜਦੋਂ ਅਸੀਂ ਅਪਲੋਡ ਕਰਦੇ ਆ, ਉਹ ਸਾਡਾ vlog ਦੇਖਦੇ ਆ।
ਬੇ। ਹਾਂ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਇਹ ਆ ਵੀ ਸਾਡੇ vlog ਦੀ ਵੇਟ ਕਰਦੇ ਆ ਤੇ ਦੇਖਦੇ ਆ, ਹਨਾ। ਤੇ ਬਾਕੀ ਉਹਨਾਂ ਦੇ ਪੰਜ ਸੱਤ ਕਮੈਂਟ ਜ਼ਰੂਰ ਹੁੰਦੇ ਆ, ਉਹ ਵੀ ਸੋਹਣੇ ਸੋਹਣੇ ਕਮੈਂਟ ਆ, ਇੰਨੇ ਚੰਗੇ ਕਮੈਂਟ ਕਰਦੇ ਆ। ਤੇ ਬਾਕੀ ਜਿਹੜੇ ਸਾਨੂੰ ਨੈਗੇਟਿਵ ਕਮੈਂਟ ਕਰਦੇ ਆ ਥੱਲੇ, ਉਹਨਾਂ ਨਾਲ ਵੀ ਉਹ ਕਰਦੇ ਆ ਉਹ।
ਹੂੰ ਜਿਹੜੇ ਬਾਕੀ ਹੁਣ ਇਹੀ ਆ, ਜਿਹੜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ, vlog ਦੇਖਣਗੇ ਤੇ ਕਮੈਂਟ ਸੋਹਣੇ ਸੋਹਣੇ ਕਰਨਗੇ, ਉਹ ਆਪਾਂ ਗਿਫਟ ਭੇਜਿਆ ਕਰਾਂਗੇ।
ਹਾਂ, ਆਪਾਂ ਗਿਫਟ ਹਰੇਕ ਨੂੰ ਭੇਜਿਆ ਕਰਾਂਗੇ ਵੀ ਆਪਾਂ ਦੇਖਦੇ ਹਾਂ। ਚਲੋ ਉਹਨਾਂ ਦਾ ਆਪਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਆਪਾਂ ਲਾਜ਼ਮੀ ਗਿਫਟ ਭੇਜਾਂਗੇ। ਅਸੀਂ ਜਿੱਦੇ ਦਾ ਮਤਲਬ ਵੀ ਸਾਡਾ ਚੈਨਲ ਮੋਨੋਟਾਈਜ਼ ਹੋਇਆ ਨਾ।
ਹਾਂ, ਉਹ ਤਾਂ ਹੁਣ ਉਹ ਉਹ ਅਸੀਂ ਚੁਣੇ ਹੋਏ ਆ ਵੀ ਮਤਲਬ ਸਪੈਸ਼ਲ ਚੁਣ ਲਏ। ਵੈਸੇ ਅਸੀਂ ਉਹ vlog ਦੇ ਵਿੱਚ ਪਹਿਲਾਂ ਅਸੀਂ ਆਹੋ ਰੱਖਿਆ ਸੀਗਾ ਵੀ ਦੱਸਣਾ ਨਹੀਂ ਹੈਗਾ, ਪਰ ਚਲੋ ਹੁਣ ਇਹਨਾਂ ਨੇ ਗੱਲ ਸ਼ੇਅਰ ਕਰਤੀ।
ਕਿਹਾ ਉਹ ਅਕਸ਼ਰ ਛੋਟੇ
ਅਸੀਂ ਪਹਿਲਾਂ ਸੋਚਿਆ ਸੀ ਵੀ vlog ਦੇ ਵਿੱਚ ਹਜੇ ਨਹੀਂ ਦੱਸਣਾ, ਵੀ ਆਪਾਂ ਉਹਨਾਂ ਨੂੰ ਸਰਪ੍ਰਾਈਜ਼ ਹੀ ਭੇਜਾਂਗੇ।
ਹੂੰ ਪਰ ਫਿਰ ਵੀ ਐਡਰੈਸ ਜ਼ਰੂਰੀ ਹੈ ਨਾ ਬੰਦੇ ਦਾ।
ਹਾਂ,
ਤੇ ਕੋਈ ਗੱਲ ਨਹੀਂ, ਉਹਨਾਂ ਦਾ ਆਪਾਂ ਐਡਰੈਸ ਮੰਗਵਾ ਕੇ ਉਹਨਾਂ ਨੂੰ ਨੰਬਰ ਭੇਜਾਂਗੇ ਕਿਸੇ ਨਾ ਕਿਸੇ ਤਰੀਕੇ ਨਾਲ। ਆਪਾਂ ਜੇ ਇੱਦਾਂ ਨੰਬਰ ਕਮੈਂਟ ਦੇ ਵਿੱਚ ਸ਼ੋਅ ਕਰਾਂਗੇ
ਐਲ ਐਲ ਗਲਤ ਹੈ ਕਿ
ਕਿੱਧਰ ਹੁੰਦਾ, ਕਿੱਧਰ ਹੁੰਦਾ, ਕਿੱਧਰ ਹੁੰਦਾ ਮੂੰਹ?
ਤਾਂ ਗਲਤ ਹੋ ਜਾਂਦਾ ਹਨਾ। ਕਿਸੇ ਨਾ ਕਿਸੇ ਹਿਸਾਬ ਨਾਲ ਉਹਨਾਂ ਨਾਲ ਕੰਟੈਕਟ ਕਰਾਂਗੇ ਆਪਾਂ ਤੇ ਉਹਨਾਂ ਨੂੰ ਆਪਾਂ ਗਿਫਟ ਜ਼ਰੂਰ ਭੇਜਾਂਗੇ ਆਪਣੇ ਵੱਲੋਂ।
ਡਨ।
ਬਹੁਤ ਸੋਹਣੇ ਕਮੈਂਟ ਕਰਦੇ ਆ ਸਾਨੂੰ ਉਹ। ਤੇ ਬਾਕੀ ਹੋਰ ਵੀ ਜੇ ਤੁਸੀਂ ਵੀ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋਗੇ, ਅਸੀਂ ਮਹੀਨੇ ਦੇ ਵਿੱਚ ਕੋਈ ਨਾ ਕੋਈ ਬੰਦਾ ਸਿਲੈਕਟ ਕਰਿਆ ਕਰਾਂਗੇ, ਕੋਈ ਵੀ ਆ ਹਨਾ।
ਰਵਨੀਤ ਦੀ। ਹੂੰ
ਤੇ ਅਸੀਂ ਇਹ ਜ਼ਰੂਰ ਦੇਖਣਾ, ਕਮੈਂਟ ਤਾਂ ਹੋਰ ਵੀ ਕਰਦੇ ਆ ਬਹੁਤ ਸੋਹਣੇ, ਅਸੀਂ ਦੇਖਣਾ ਉਹਨਾਂ ਦੇ ਵਿੱਚੋਂ ਵੀ ਹਜੇ ਉਹ ਕਦੇ ਕਦੇ ਆਉਂਦੇ ਆ, ਕਦੇ ਕਦੇ ਨਹੀਂ ਆਉਂਦੇ।
ਹਾਂ,
ਤੇ ਬਾਕੀ ਉਹ ਡੇਲੀ ਕਰਦੇ ਆ ਸਾਨੂੰ, ਪੰਜ ਸੱਤ ਕਮੈਂਟ ਡੇਲੀ ਹੁੰਦੇ ਉਹਨਾਂ ਦੇ।
ਡੇਲੀ ਵਾਲੇ ਨਾ, ਉਹ ਡੇਲੀ ਦਾ ਮਤਲਬ ਹਾਂ, ਕੋਈ ਵੀ ਬਲੌਗ ਉਹਨਾਂ ਨੇ ਕੱਢਣ ਕੱਢਣ ਨਹੀਂ ਦਿੱਤਾ।
ਉਹਨਾਂ ਨੇ ਹਾਂ ਵੀਡੀਓ ਪਾਉਣ ਸਾਰ ਸਾਨੂੰ ਦੇਖਣਾ ਹੀ ਦੇਖਣਾ ਹੁੰਦਾ। ਉਸ ਕਰਕੇ ਜੇ ਕੋਈ ਹੋਰ ਵੀ ਆਪਾਂ ਨੂੰ ਕੋਈ ਸੋਹਣੇ ਸੋਹਣੇ ਕਮੈਂਟ ਕਰਿਆ ਕਰੂਗਾ ਤੇ ਅਸੀਂ ਸਿਲੈਕਟ ਕਰਾਂਗੇ।
ਪਿੱਛੇ ਦੀ ਖੇਡ ਕੀ ਪਿਆ ਉੱਥੇ ਦੇਖੋ ਅਲਮਾਰੀ ਕੋਲੇ।
ਹੂੰ ਯਾ ਕੀ ਆ ਇਹ ਬੱਟੇ ਇਹਦੇ ਨਾਲ ਲਿਖ ਰਹੀ ਆ ਇਹ?
ਨਾ ਖੇਡ ਖੇਡਦੀ ਹੁੰਦੀ ਇਹਦੇ ਨਾਲ, ਸਾਂਭ ਕੇ ਰੱਖਿਆ,
ਅੱਛਾ, ਇਹਨਾਂ ਨਾਲ ਖੇਡਦੀ ਆ ਬੱਟਿਆਂ ਨਾਲ।
ਇਹ ਤਾਂ ਚੌਕ, ਇਹ ਤਾਂ ਰੋੜਿਆ ਚੌਕ ਹੈ।
ਲੁਕੋ ਕੇ ਰੱਖਿਆ ਨੇ,
ਹੂੰ ਆ ਕੀ ਗਾਹ ਪਾਇਆ ਤੈਂ
ਲੁਕੋ ਕੇ ਰੱਖੇ ਹੋਏ ਆ ਉਹ। ਬਲੈਕ ਬੋਰਡ ਹੈ ਇਹ।
ਗੰਦਾ ਬੱਚਾ।
ਬਚਪਨ ਇਹਦਾ, ਮੈਂ ਜਾਣ ਕੇ ਰੋਕਿਆ ਨਹੀਂ, ਮੈਂ ਚਲੋ ਕੋਈ ਗੱਲ ਨੀ।
ਆਹ ਦੇਖੋ ਜੀ, ਇਹ ਦੇਖ ਰਹੇ ਨੇ, ਇਹ ਸੀਰੀਅਲ ਆਉਂਦਾ।
ਆ ਵੀ ਲਿਖ ਲਓ ਬਚਪਨ ਤੇ।
ਕਿਹੜਾ ਸੀਰੀਅਲ ਆ ਇਹ?
ਇਹ ਲਵਪ੍ਰੀਤ ਘੁਮਾਣ ਵਾਲਾ ਹੈ,
ਲਵਪ੍ਰੀਤ ਘੁਮਾਣ।
ਲਵਪ੍ਰੀਤ ਕੁਮਾਰ।
ਉਹਨਾਂ ਨੂੰ ਤਾਂ ਸਾਰੇ ਜਾਣਦੇ ਆ, ਸਾਰੇ ਦੇਖਦੇ ਆ ਉਹਨਾਂ ਨੂੰ।
ਕੁੜੀਆਂ ਤਾਂ ਸਾਰੀਆਂ ਦੇਖਦੇ ਨੇ, ਮੁੰਡੇ ਸੇਮ ਹੀ ਦੇਖਦੇ ਨੇ ਕੁੜੀਆਂ ਨੂੰ।
ਚਲੋ ਜੀ ਮਿੱਤਰੋ,
ਕੁੜੀਆਂ ਸਾਰੀਆਂ ਹੀ ਦੇਖਦੀਆਂ ਨੇ, ਕਹਿੰਦੀ ਲਵਪ੍ਰੀਤ ਘੁਮਾਣ ਨੂੰ।
ਐਂਡ ਕਰ ਦੋ vlog, vlog and.
Vlog and ਇੰਨੀ ਛੇਤੀ। ਚਲੋ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਵੈਸੇ ਸਾਨੂੰ vlog ਬਣਾਉਣ ਦਾ ਬਿਲਕੁਲ ਵੀ ਟਾਈਮ ਨਹੀਂ ਲੱਗਿਆ, ਥੋੜਾ ਜਿਹਾ ਅਸੀਂ ਦੁਕਾਨ ਤੇ ਸ਼ੂਟ ਕਰਿਆ ਤੇ ਥੋੜਾ ਜਿਹਾ ਅੰਦਰ ਆ ਕੇ, ਕਿਉਂਕਿ ਡੈਡੀ ਸੀ ਬਿਮਾਰ ਸਵੇਰ ਦੇ। ਪਹਿਲਾਂ ਤਾਂ ਸਵੇਰੇ ਡੈਡੀ ਦੇ ਟੈਸਟ ਕਰਵਾਏ ਸੀ ਅਸੀਂ ਤੇ ਡਾਕਟਰ ਨੂੰ ਘਰੇ ਬੁਲਾ ਕੇ ਟੈਸਟ ਕਰਵਾਏ ਤੇ ਉਹਦੇ ਵਿੱਚ ਸੈੱਲ ਘਟੇ ਹੋਏ ਆਏ ਨੇ ਤੇ ਟਾਈਫਾਇਡ ਆਇਆ, ਤੇ ਉਹਦੇ ਕਰਕੇ ਫਿਰ ਡਰਿਪ ਲਗਾਈ ਆ। ਤੇ ਡਰਿਪ ਲਗਾਉਣ ਤੋਂ ਬਾਅਦ ਬਸ ਕੁਛ ਖਿਚੜੀ ਬਣਾ ਕੇ ਦਿੱਤੀ ਆ, ਰੋਟੀ ਤਾਂ ਅੱਜ ਡੈਡੀ ਨੂੰ ਦਿੱਤੀ ਨਹੀਂ ਹੈਗੀ, ਤੇ ਦਵਾਈ ਦਵਾਈ ਮੈਡੀਸਨ ਦਿੱਤੀ ਆ। ਤੇ ਬਾਕੀ ਹੁਣ ਤੁਹਾਨੂੰ ਪਤਾ ਨਾ ਖਾਣ ਪੀਣ ਨੂੰ ਸਮਾਨ। ਬਸ ਅਸੀਂ ਥੋੜਾ ਜਿਹਾ ਇੱਧਰ ਬਿਜੀ ਜਿਹੇ ਹੋ ਗਏ ਸੀ, vlog ਅਸੀਂ ਬਣਾਇਆ ਨਹੀਂ, ਜੀ ਜਿਹਾ ਨਹੀਂ ਕਰਿਆ ਸਾਡਾ ਬਣਾਉਣ ਨੂੰ, ਕਿਉਂਕਿ ਪਹਿਲਾਂ ਬੁਖਾਰ ਹੋ ਗਏ ਸੀ, ਸਾਨੂੰ ਪਤਾ ਨਹੀਂ ਸੀਗਾ ਵੀ ਇੰਨੇ ਬਿਮਾਰ ਹੋ ਜਾਣਗੇ। ਤਾਂ ਫਿਰ ਇਹਨਾਂ ਨੇ ਜਦੋਂ ਅੱਜ ਫੋਨ ਕਰਿਆ, ਕਹਿੰਦੇ ਵੀ ਉੱਠ ਨਹੀਂ ਰਹੇ ਡੈਡੀ, ਕਹਿੰਦੇ ਵੀ ਜ਼ਿਆਦਾ ਜਦੋਂ ਉੱਠਦੇ ਨੇ ਨਾ ਜ਼ਿਆਦਾ ਤਕਲੀਫ ਜੀ ਮੰਨਦੇ ਸੀ ਵੀ ਲੱਤਾਂ 'ਚ ਦਰਦ ਹੁੰਦਾ।
ਵਨ ਤੋਂ ਵੀ ਵੱਡੀ ਵਨ ਹੁੰਦੀ ਹੈ।
ਤੇ ਇਹਨਾਂ ਇਹ ਕਹਿੰਦੇ ਆਪਾਂ ਟੈਸਟ ਕਰਵਾ ਲੈਂਦੇ। ਇਹਨਾਂ ਨੇ ਟੈਸਟ ਵਾਲੇ ਨੂੰ ਘਰ ਹੀ ਬੁਲਾ ਲਿਆ ਸੀਗਾ ਤੇ ਉਹੀ ਗੱਲ ਹੋਈ, ਸੈੱਲ ਘਟੇ ਹੋਏ ਸੀਗੇ, ਤਾਂ ਹੀ ਕਮਜ਼ੋਰੀ ਫੀਲ ਹੁੰਦੀ ਸੀ ਸਰੀਰ ਦੇ ਵਿੱਚ, ਤੇ ਇਸ ਕਰਕੇ ਹਨਾ।
ਵੱਡੀ ਵਨ ਤੋਂ ਰਹਿ ਗਈ, ਛੋਟੀ ਵਨ ਤੋਂ।
ਤੇ ਬਸ ਫਿਰ ਐਵੇਂ ਹੀ ਸਾਡਾ ਜੀ ਜਿਹਾ ਵੀ ਨਹੀਂ ਕਰਿਆ vlog ਬਣਾਉਣ ਨੂੰ। ਬਸ ਹੁਣ ਸ਼ੂਟ ਕਰਿਆ ਹੁਣ, ਕਿਉਂਕਿ ਡੈਡੀ ਸਹੀ ਸੀਗੇ, ਠੀਕ ਸੀਗੇ, ਉਹ ਵੀ ਤਾਂ ਸਾਡਾ ਹੌਸਲਾ ਜਿਹਾ ਪਿਆ। ਹੁਣ ਉਹ ਕਹਿੰਦੇ ਵੀ ਮੈਨੂੰ ਸਹੀ ਲੱਗਦਾ, ਕਹਿੰਦੇ ਹੁਣ ਮੇਰੀ ਲੱਤਾਂ ਬਾਹਾਂ ਵੀ ਦੁਖਣੋਂ ਹਟ ਗਈਆਂ, ਪਤਾ ਨੀ ਬੋਤਲ ਨਾਲ ਵੀ ਫਰਕ ਪੈ ਗਿਆ, ਕੁਝ ਖਾਣ ਪੀਣ ਨਾਲ ਫਰਕ ਪੈ ਗਿਆ। ਤੇ ਚਲੋ ਜੀ, ਹੁਣ ਆਪਾਂ vlog ਦਾ ਕਰਦੇ ਆ ਐਂਡ। ਓਕੇ ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ।